ਲੱਗਦਾ ਨਹੀਂ ਲੜਾਈ ਤੁਹਾਨੂੰ ਕਾਫੀ ਲੰਬੀ ਲੜਨੀ ਪਏਗੀ, ਕਿਉਂਕਿ ਕੁਝ ਦੁਕਾਨਾਂ ਅੱਜ ਕੱਲ੍ਹ ਅਸੀਂ ਕਹਿ ਦਿੰਦੇ ਹਾਂ ਕਿ ਪਟਰੀਆਂ ਦੇ ਉੱਤੇ ਉੱਦਾਂ ਹੀ ਨੇ ਜੋ ਧੱਕੇ ਨਾਲ ਖੋਲ੍ਹੇ ਹੋਏ ਨੇ, ਕੁਝ ਅਲੋਟਡ ਵੀ ਨੇ।
ਮੈਂ ਜਿੱਥੇ ਖੜਾ ਸੀਗਾ ਹਨੂੰਮਾਨ ਮੰਦਿਰ ਦੇ ਬਾਹਰ, ਪਿੱਛੇ ਹੀ ਇੱਕ ਬੰਦਾ ਉਹੀ ਦੁਕਾਨ ਤੋਂ ਸਿਗਰਟਾਂ ਫੂਕ ਕੇ ਉਸ ਤੋਂ ਬਾਅਦ ਉਹ ਅੰਦਰ ਗਿਆ। ਬਾਈ ਜੀ, ਇਹ ਦੇਖੋ, ਅਸੀਂ ਸੌਦਾ ਲੈਣ ਜਾ ਰਹੇ ਹਾਂ, ਆਪਣੇ ਘਰ ਦਾ ਕੁਝ ਰਾਸ਼ਨ ਦਾ ਸਮਾਨ ਲੈ ਕੇ ਜਾਂਦੇ ਹਾਂ, ਹੁਣ ਇਹ ਗੁਟਕੇ ਟੰਗੇ ਹੋਏ ਆ। It is not allowed. ਛੋਟੇ ਲੈਵਲ ਦੇ ਜਾਂ ਅਗਰ ਕਹੀਏ ਲੋਕਲ ਜਿਹੜੇ ਅਫਸਰ, ਉਹਨਾਂ ਨਾਲ ਸਾਂਝਗਾਂਠ ਨਾਲ ਇਹੋ ਜਿਹੀ ਸ਼ਾਪਸ ਖੁੱਲਦੀਆਂ, ਉਹ ਤੇ ਹਟਣੀ ਹਟਣੀਆਂ। ਅਸੀਂ ਧਾਰਮਿਕ ਖੇਤਰ ਨੂੰ ਨਸ਼ਾ ਮੁਕਤ ਕਰ ਦਾਂਗੇ, ਇਸ ਚੀਜ਼ ਦਾ ਮੈਂ ਆਪ ਜੀ ਨੂੰ ਆਸ਼ਵਾਸਨ ਦਿਲਾਨਾ ਤੇ ਸਾਡੀ ਪੂਰੀ ਟੀਮ ਇਸ ਦੇ ਉੱਤੇ ਪੂਰੀ ਤਕੜੇ ਹੋ ਕੇ ਅਸੀਂ ਪੂਰਾ ਚੱਲ ਰਹੇ ਤੇ ਇਸੇ ਕਰਵਾ ਕੇ ਆਵਾਂਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. ਸੋ ਦਿੱਲੀ ਦੇ ਵਿੱਚ ਇੱਕ ਮੁਹਿੰਮ ਸ਼ੁਰੂ ਹੋਈ ਹੈ ਕਿ ਧਾਰਮਿਕ ਸਥਾਨਾਂ ਦੇ ਬਾਹਰ ਨਸ਼ੇ ਦੀ ਵਿਕਰੀ ਨਹੀਂ ਹੋਣੀ ਚਾਹੀਦੀ, ਖੋਖੇ ਨਹੀਂ ਹੋਣੇ ਚਾਹੀਦੇ, ਕਿਉਂਕਿ ਧਾਰਮਿਕ ਸਥਾਨ ਅਜਿਹੇ ਨੇ ਜਿੱਥੇ ਲੋਕ ਮਨ ਦੀ ਸ਼ਾਂਤੀ ਲਈ ਆਉਂਦੇ ਨੇ, ਇੱਕ ਚੰਗੀ ਸਿਹਤ ਲੈ ਕੇ ਜਾਂਦੇ ਨੇ, ਇਨਸਾਨੀਅਤ ਦਾ ਪਾਠ ਪੜ੍ਹ ਕੇ ਜਾਂਦੇ ਨੇ। ਲੇਕਿਨ ਜਦੋਂ ਲੋਕ ਦਰਸ਼ਨ ਕਰਕੇ ਬਾਹਰ ਆਉਂਦੇ ਨੇ ਤੇ ਸਾਹਮਣੇ ਨਸ਼ੇ ਦਾ ਸੇਵਨ ਵੀ ਹੋ ਰਿਹਾ ਹੁੰਦਾ, ਨਸ਼ੇ ਦੀ ਵਿਕਰੀ ਵੀ ਹੋ ਰਹੀ ਹੁੰਦੀ ਹੈ, ਤੇ ਇਸੇ ਨਾਲ ਫਿਰ ਕ੍ਰਾਈਮਸ ਦੇ ਵਿੱਚ ਵੀ ਦਿੱਲੀ ਦੇ ਵਿੱਚ ਵਾਧਾ ਹੁੰਦਾ ਹੈ। ਤੇ ਇਸ ਸਭ ਨੂੰ ਲੈ ਕੇ ਕਿ ਇਹ ਕੁਰੀਤੀਆਂ ਜਿਹੜੀਆਂ ਨੇ ਬੰਦ ਹੋਣੀਆਂ ਚਾਹੀਦੀਆਂ ਨੇ, ਧਾਰਮਿਕ ਸਥਾਨਾਂ ਦੇ ਬਾਹਰ ਇਸ ਤਰੀਕੇ ਦੀਆਂ ਦੁਕਾਨਾਂ ਨਹੀਂ ਹੋਣੀਆਂ ਚਾਹੀਦੀਆਂ। ਇਹ ਮੁਹਿੰਮ ਦੀ ਮਸ਼ਾਲ ਜਿਹੜੀ ਹੈ ਲੈ ਕੇ ਤੁਰੇ ਸਰਦਾਰ ਇਸ਼ਪ੍ਰੀਤ ਸਿੰਘ ਹੋਰਾਂ ਜੀ ਇਸ ਵਕਤ ਸਾਡੇ ਨਾਲ ਮੌਜੂਦ ਵੀ ਨੇ ਤੇ ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਾਫਲਾ ਜਿਹੜਾ ਹੈ ਹੁਣ ਕਿੰਨਾ ਕੁ ਵੱਧ ਚੁੱਕਾ ਹੈ, ਕਿੰਨੇ ਕੁ ਲੋਕ ਇਹਨਾਂ ਨਾਲ ਸਮਰਥਨ ਕਰ ਰਹੇ ਨੇ, ਦਿੱਲੀ ਦੀ ਜਨਤਾ ਜਿਹੜੀ ਹੈ ਉਹ ਕੀ ਚਾਹੁੰਦੀ ਹੈ। ਇਹਨਾਂ ਦੇ ਨਾਲ ਮਿਲਦੇ ਵੀ ਨੇ, ਇਹਨਾਂ ਨਾਲ ਸੰਪਰਕ ਕਰਦੇ ਨੇ, ਸਾਰੀਆਂ ਗੱਲਾਂ ਕਲੋਜ਼ ਬਾਈ ਕਲੋਜ਼ ਜਾਣਦੇ ਹਾਂ। ਸਰ, ਸਵਾਗਤ ਹੈ ਤੁਹਾਡਾ D5 channel Punjabi.
Waheguru ji ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਇਸ਼ਪ੍ਰੀਤ ਸਿੰਘ ਜੀ, ਤੁਸੀਂ ਮੁਹਿੰਮ ਲੈ ਕੇ ਚੱਲੇ ਹੋ, ਪਹਿਲਾਂ ਪੋਸਟਰ ਲਗਾਏ, ਫਿਰ ਖੁਦ ਜਗ੍ਹਾਵਾਂ ਤੇ ਜਾ ਕੇ ਜਿਹੜਾ ਹੈ ਲੋਕਾਂ ਨੂੰ ਮੈਸੇਜ ਦਿੱਤਾ, ਹੁਣ ਲੋਕ ਜੁੜ ਰਹੇ ਨੇ। ਅਸੀਂ ਲਗਾਤਾਰ ਤੁਹਾਡਾ ਸੋਸ਼ਲ ਮੀਡੀਆ ਤੇ ਵੀ ਦੇਖਦੇ ਹਾਂ, ਕਾਫੀ ਲੋਕ ਤੁਹਾਡੇ ਨਾਲ ਸੰਪਰਕ ਹੁਣ ਖੁਦ ਕਰ ਰਹੇ ਨੇ, ਕਿਉਂਕਿ ਸ਼ਾਇਦ ਕਿਤੇ ਨਾ ਕਿਤੇ ਦਿੱਲੀ ਦੇ ਲੋਕ ਤਿਆਰ ਤੇ ਸੀਗੇ ਇਸ ਚੀਜ਼ ਨੂੰ ਕਿ ਇਹ ਨਹੀਂ ਹੋਣੀ ਚਾਹੀਦੀ, ਲੇਕਿਨ ਇੱਕ ਮਸ਼ਾਲ ਨਹੀਂ ਸੀ, ਉਹ ਮਸ਼ਾਲ ਦਾ ਕੰਮ ਕਰੇ, ਉਹ ਉੱਭਰੇ, ਉਹ ਹੁਣ ਪਿੱਛੇ ਕਾਫਿਲਾ ਵੱਧਦਾ ਜਾ ਰਿਹਾ।
ਬਿਲਕੁਲ ਜੀ, ਮੈਂ ਆਪ ਜੀ ਨੂੰ ਦੱਸਣਾ ਚਾਹਾਂਗਾ, ਸਾਡੀ ਜਿਹੜੀ ਇਸ ਚੀਜ਼ ਦੀ ਰੀਚ ਹੈ, ਸਾਡੀ ਫੇਸਬੁੱਕ ਦੀ ਰੀਚ ਅਗਰ ਅਸੀਂ ਗੱਲ ਕਰੀਏ, ਪਿਛਲੇ 1 ਮਹੀਨੇ ਦੇ ਰਾਹੀਂ, 1 ਮਹੀਨੇ ਦੇ ਕੁਝ ਦਿਨ ਘੱਟ, 19 ਲੱਖ ਤੇ ਸਾਡੀ ਰੀਚ ਪਹੁੰਚ ਚੁੱਕੀ ਹੈ। 19 ਲੱਖ ਲੋਕਾਂ ਨਾਲ ਅਸੀਂ ਸਾਡੀ ਫੇਸਬੁੱਕ ਰਾਹੀਂ ਅਸੀਂ ਜੁੜ ਚੁੱਕੇ ਹਾਂ। ਸਾਡੀ ਕੈਂਪੇਨ ਦੀ ਗੱਲ ਕਰੀਏ, ਆਪ ਜੀ ਨੂੰ ਮੈਂ ਦੱਸਣਾ ਚਾਹੂੰਗਾ, ਕੱਲ ਅਸੀਂ ਜਿਹੜਾ ਟਿਊਜ਼ਡੇ ਸੀਗਾ ਤੇ ਹਨੂੰਮਾਨ ਮੰਦਿਰ ਕਨੌਟ ਪਲੇਸ ਵਿੱਚ ਤੇ ਜੇਲ੍ਹ ਰੋਡ ਦੇ ਲਾਗੇ ਹਰੀਨਗਰ ਦੇ ਵਿੱਚ ਆਪਣਾ ਛੋਟੇ ਸਾਹਿਬਜ਼ਾਦੇ ਗੁਰਦੁਆਰੇ, ਇੱਥੇ ਵੀ ਕਾਫੀ ਸੰਗਤ ਆਉਂਦੀ ਹੈ ਕੱਲ ਦੇ ਦਿਨ, ਤੇ ਅਸੀਂ ਇੱਥੇ ਕੈਂਪੇਨ ਕਾਰਟ ਚੱਲੀ ਜਿੱਥੇ ਸਾਡੇ ਵੋਲੰਟੀਅਰ ਸੀਗੇ। ਸਾਡੇ ਵੋਲੰਟੀਅਰ ਦੇ ਕੋਲ ਇਹੋ ਜਿਹਾ ਸਮਰਥਨ ਪੱਤਰ ਸੀਗਾ ਜਿਹੜੇ ਅਸੀਂ ਸੀਐਮ ਮੈਡਮ ਨੂੰ ਅਸੀਂ ਐਡਰੈਸ ਕੀਤਾ, ਚੀਫ ਮਿਨਿਸਟਰ ਮੈਡਮ ਨੂੰ ਦਿੱਲੀ ਦੀ, ਜਿਹਦੇ ਵਿੱਚ ਲੋਕੀ ਆਪਣੇ ਆਪ ਫਾਰਮ ਭਰ ਕੇ ਆਪਣਾ ਸਮਰਥਨ ਸਾਨੂੰ ਦੇ ਰਹੇ ਨੇ। ਕੱਲ ਦੇ ਵਿੱਚ ਆਪ ਜੀ ਨੂੰ ਜਾਣ ਕੇ ਬਹੁਤ ਅਚਰਜ ਹੋਏਗਾ ਕਿ 2000 ਤੋਂ ਜ਼ਿਆਦਾ ਸਾਡੇ ਫਾਰਮ ਭਰੇ ਗਏ ਤੇ ਲੋਕੀ ਆਪਣੇ ਆਪ ਸਾਨੂੰ ਕਾਲ ਕਰ ਰਹੇ ਨੇ, ਸਾਡੇ ਨਾਲ ਜੁੜ ਰਹੇ ਨੇ ਤੇ ਸਾਨੂੰ ਲੱਗਦਾ ਹੈ ਕਿ ਇਹ ਚੀਜ਼ ਜਿੰਨੀ ਸਾਡੀ ਸੋਚ ਸੀ, ਉਸ ਤੋਂ ਵੀ ਜ਼ਿਆਦਾ ਇਹ ਚੀਜ਼ ਪ੍ਰੋਬਲਮੈਟਿਕ ਸਿਚੁਏਸ਼ਨ ਹੈ ਤੇ ਲੋਕੀ ਆਪਣਾ ਪੂਰਾ ਸਮਰਥਨ ਦੇ ਰਹੇ ਨੇ ਤੇ ਇਹਦੇ ਨਾਲ ਸਾਡੀ ਹੋਰ ਸ਼ਕਤੀ ਵਧ ਰਹੀ ਹੈ।
ਜੀ, ਤੇ ਗੱਲ ਕੀਤੀ ਜਾਵੇ ਜਿਸ ਤਰੀਕੇ ਨਾਲ ਧਾਰਮਿਕ ਸਥਾਨਾਂ ਦੇ ਬਾਹਰ ਇਹੋ ਜਿਹੀਆਂ ਦੁਕਾਨਾਂ ਨੇ, ਲੱਗਦਾ ਨਹੀਂ ਲੜਾਈ ਤੁਹਾਨੂੰ ਕਾਫੀ ਲੰਬੀ ਲੜਨੀ ਪਏਗੀ? ਕਿਉਂਕਿ ਕੁਝ ਦੁਕਾਨਾਂ ਅੱਜ ਕੱਲ੍ਹ ਅਸੀਂ ਕਹਿ ਦਿੰਦੇ ਹਾਂ ਕਿ ਪਟਰੀਆਂ ਦੇ ਉੱਤੇ ਉੱਦਾਂ ਹੀ ਨੇ ਜੋ ਧੱਕੇ ਨਾਲ ਖੋਲ੍ਹੇ ਹੋਏ ਨੇ, ਕੁਝ ਅਲੋਟਡ ਵੀ ਨੇ, ਤੇ ਕਾਨੂੰਨੀ ਜੰਗ ਵੀ ਲੜਨੀ ਪਏਗੀ ਜਾਂ ਇਸ ਤਰੀਕੇ ਦਾ ਚਾਹੇ ਸਮਰਥਨ ਪੱਤਰ ਹੈ, ਚਾਹੇ ਲੋਕਾਂ ਦਾ ਕਾਫਲਾ ਨਾਲ ਜੁੜਦਾ ਹੈ ਤੇ ਐਮਸੀਡੀ ਦਾ ਖਾਸ ਰੋਲ ਰਹਿੰਦਾ ਹੈ, ਤੇ ਇਸ ਚੀਜ਼ਾਂ ਨਾਲ ਕਿਸ ਤਰੀਕੇ ਨਾਲ ਨਿਪਟਣ ਦੀ ਕੋਈ ਸੋਚ ਰੱਖੀ ਹੈ ਕਿ?
ਬਿਲਕੁਲ, ਆਪ ਜੀ ਨੇ ਬਹੁਤ ਵਧੀਆ ਗੱਲ ਕੀਤੀ ਕਿ ਜਿਹੜੇ ਸ਼ਾਪਸ ਹੈਗੀ ਹੈ, ਕੁਝ ਇਲੀਗਲ ਹੁੰਦੀ ਹੈ ਖੋਖੇ, ਕੁਝ ਅਲੋਟਡ ਹੁੰਦੀ ਹੈ। ਆਪ ਜੀ ਨੂੰ ਇਹ ਚੀਜ਼ ਦੀ ਇੱਕ ਮੈਂ ਜਾਣਕਾਰੀ ਦੇਣਾ ਚਾਹੁੰਦਾ, ਇਲੀਗਲ ਸ਼ਾਪਸ ਦਾ ਤਾਂ ਕੋਈ ਉਹ ਨਹੀਂ ਹੈ, ਕੋਈ ਲਾਅ ਨਹੀਂ ਹੈ, ਨਥਿੰਗ। ਉਹ ਸਿਰਫ ਮਤਲਬ ਛੋਟੇ ਲੈਵਲ ਦੇ ਜਾਂ ਅਗਰ ਕਹੀਏ ਲੋਕਲ ਜਿਹੜੇ ਅਫਸਰ, ਉਹਨਾਂ ਨਾਲ ਸਾਂਝਗਾਂਠ ਨਾਲ ਇਹੋ ਜਿਹੀਆਂ ਸ਼ਾਪਸ ਖੁੱਲਦੀਆਂ, ਉਹ ਤੇ ਹਟਣੀ ਹਟਣੀਆਂ ਨੇ। ਜਿਹੜੀ ਦੂਜੀ ਗੱਲ ਕਰੀਏ ਅਲੋਟਡ ਸ਼ਾਪ, ਉਹ ਵੀ ਕਨਫੈਕਸ਼ਨਰੀ ਅਲੋਟ ਹੁੰਦੀਆਂ ਨੇ, ਉਹ ਕੋਈ ਗੁਟਕੇ ਦੀ ਸ਼ਾਪਸ ਅਲੋਟ ਨਹੀਂ ਹੁੰਦੀ। ਐਮਸੀਡੀ ਦੀ ਗੱਲ ਕਰੀਏ, ਐਮਸੀਡੀ ਦੇ ਕੋਲ ਪੂਰੀ ਪਾਵਰ ਹੈ, ਉਹ ਅਗਰ ਕਰਦੀ ਹੈ ਤੇ ਇਹ ਚੀਜ਼ ਬਿਲਕੁਲ ਹਟੇਗੀ। ਆਪ ਜੀ ਨੇ ਗੱਲ ਕਰੀ ਕਾਨੂੰਨੀ ਕਾਰਵਾਈ ਦੀ, ਆਲਰੇਡੀ ਕਾਨੂੰਨ ਇਹਦੇ ਉੱਤੇ ਹੈਗਾ, ਕੋਟਪਾ ਦਾ ਐਕਟ ਹੈਗਾ 2003 ਦਾ, ਜਿਹਦੇ ਵਿੱਚ ਪਬਲਿਕ ਸਪੇਸਿਸ ਵਿੱਚ ਇਹ ਚੀਜ਼ ਅਲਾਉਡ ਨਹੀਂ ਹੁੰਦੀ। ਬਟ ਉਹਨੂੰ ਅਗਰ ਇੱਕ ਹੋਰ ਥੋੜਾ ਅੱਗੇ ਵਧੀਏ ਤੇ 2017 ਵਿੱਚ ਸਕੂਲ ਦੇ ਲਈ ਇਹ ਆਇਆ ਸੀਗਾ ਟੋਬੈਕੋ ਫ੍ਰੀ ਸਕੂਲ, 100 ਮੀਟਰ ਦੇ ਦਾਇਰੇ ਵਿੱਚ ਸਕੂਲ ਦੇ ਬਾਹਰ ਇਹ ਚੀਜ਼ ਨਹੀਂ ਹੋਣੀ ਚਾਹੀਦੀ, ਗੁਟਕੇ ਦੀ ਸ਼ਾਪਸ ਐਂਡ ਆਲ। ਤੇ ਅਸੀਂ ਇਹੀ ਮੰਗ ਰੱਖੀ ਚੀਫ ਮਿਨਿਸਟਰ ਮੈਡਮ ਕੋਲ ਕਿ 100 ਮੀਟਰ ਦੇ ਦਾਇਰੇ, ਅਗਰ ਸਕੂਲ ਸਾਡੇ ਅਧਿਆਤਮਿਕ ਸਥਲ ਨੇ ਤੇ ਇਹ ਵੀ ਤੇ ਸਾਡੇ ਆਤਮਿਕ ਸਥਲ ਨੇ ਜਿੱਥੇ ਅਸੀਂ ਆਤਮਿਕ ਸਿੱਖਿਆ ਪਾਉਣ ਨੂੰ ਚਾਹੁੰਦੇ ਹਾਂ, ਤੇ ਅਸੀਂ ਉੱਥੇ ਵੀ ਇਹ ਕਿਵੇਂ ਹੋਣ ਦਈਏ? ਤੇ ਇਹੀ ਸਾਡੀ ਮੰਗ ਹੈਗੀ ਹੈ ਤੇ I think it will be considered.
ਤੇ ਜਿਸ ਤਰੀਕੇ ਨਾਲ ਗੱਲ ਕੀਤੀ ਜਾਵੇ ਕਿ ਲੋਕ ਸਮਰਥਨ ਪੱਤਰ ਵੀ ਭਰ ਰਹੇ ਨੇ, ਤੁਹਾਡੇ ਨਾਲ ਜੁੜ ਰਹੇ ਨੇ, ਤੁਹਾਨੂੰ ਖੁਦ ਇਲਾਕਿਆਂ ਦੇ ਵਿੱਚ ਬੁਲਾ ਰਹੇ ਨੇ ਕਿ ਇੱਥੇ ਇਸ ਤਰੀਕੇ ਦੀ ਦਿੱਕਤ ਹੈਗੀ। ਹਾਲਾਂਕਿ ਅਸੀਂ ਸੋਸ਼ਲ ਮੀਡੀਆ ਤੇ ਦੇਖਿਆ ਕਿ ਲੋਕ ਖੁਦ ਵੀ ਵੀਡੀਓ ਰਾਹੀਂ ਤੁਹਾਡਾ ਨਾਮ ਵੀ ਲੈ ਰਹੇ ਨੇ ਤੇ ਲੋਕ ਦੱਸ ਵੀ ਰਹੇ ਨੇ ਅਸੀਂ ਇਸ ਜਗ੍ਹਾ ਤੇ ਮੌਜੂਦ ਹੈਗੇ ਹਾਂ। ਤੇ ਜਿਸ ਤਰੀਕੇ ਨਾਲ ਤੁਸੀਂ ਗੱਲ ਕੀਤੀ ਹੈ ਕਿ ਐਕਟ ਵੀ ਹੈਗਾ, ਕਾਨੂੰਨ ਵੀ ਹੈਗਾ, ਲੇਕਿਨ ਤੁਸੀਂ ਪਬਲਿਕ ਪਲੇਸ ਦੀ ਗੱਲ ਕੀਤੀ, ਹਾਲਾਂਕਿ ਇਹ ਰਿਲੀਜੀਅਸ ਪਲੇਸ ਵੀ ਨੇ, ਰਿਲੀਜੀਅਸ ਪਲੇਸ ਨੇ, ਤੇ ਇਹਨਾਂ ਲਈ ਹੋਏਗਾ ਐਕਟ?
ਜਿਹੜਾ ਐਕਟ ਹੈਗਾ ਉਹ ਪਬਲਿਕ ਸਪੇਸਿਸ ਲਈ ਹੈ ਤੇ ਉਹਦੇ ਵਿੱਚ ਇੱਕ ਲਾਈਨ ਲਿਖੀ ਹੈ, general places where people come, ਜਿੱਥੇ ਜ਼ਿਆਦਾ ਤੋਂ ਜ਼ਿਆਦਾ ਲੋਕ ਆਉਂਦੇ ਆ। ਆਬਵੀਅਸਲੀ ਰਿਲੀਜੀਅਸ ਪਲੇਸ ਉਹਦੇ ਵਿੱਚ ਹੈ, but it is not written.
ਕਿਉਂਕਿ ਮੈਂ ਦੇਖੋ, ਮੈਂ ਸਵਾਲ ਇਹ ਤਾਂ ਕੀਤਾ ਕਿ ਕਈ ਲੋਕ ਜਿਹੜੇ ਹੁਣ ਸਾਡੇ ਦਰਸ਼ਕ ਜਿਹੜੇ ਦੇਖ ਰਹੇ ਹੋਣਗੇ ਤੇ ਉਹਨਾਂ ਨੂੰ ਕਲੋਜ਼ ਬਾਈ ਕਲੋਜ਼ ਪਤਾ ਹੋਣਾ ਚਾਹੀਦਾ ਕਿ ਜੇ ਤੁਸੀਂ ਲੜਾਈ ਸ਼ੁਰੂ ਕੀਤੀ ਹੈ ਤੇ ਇਸ ਦੇ ਵਿੱਚ ਜਿੱਤ ਹਾਸਲ ਕਰਨਾ ਵੀ ਜ਼ਰੂਰੀ ਹੈ ਔਰ ਇਹ ਮੈਟਰ ਜਿਹੜਾ ਹੈ ਕਾਫੀ ਭਖਿਆ ਹੋਇਆ, ਕਿਉਂਕਿ ਛੋਟੇ ਛੋਟੇ ਬੱਚੇ ਜਦੋਂ ਜਾਂਦੇ ਨੇ ਆਪਣੇ ਮਾਪਿਓ ਦੇ ਨਾਲ ਛੁੱਟੀ ਦੇ ਦਿਨ ਧਾਰਮਿਕ ਸਥਾਨਾਂ ਤੇ, ਬਾਹਰ ਇਹ ਚੀਜ਼ਾਂ ਦੇਖਦੇ ਨੇ ਤੇ ਮਨ ਤੇ ਬੜਾ ਪ੍ਰਭਾਵ ਪੈਂਦਾ। ਤੇ ਹਰ ਇੱਕ ਚੀਜ਼ ਦਾ ਲੋਕਾਂ ਨੂੰ ਪਤਾ ਹੋਣਾ ਚਾਹੀਦਾ, ਤੁਹਾਡੇ ਨਾਲ ਵੱਧ ਤੋਂ ਵੱਧ ਜੁੜਨੇ ਚਾਹੀਦੇ ਨੇ, ਸਾਡੀ ਇਹ ਵੀ ਕੋਸ਼ਿਸ਼ ਹੈ। ਤੇ ਲੋਕਾਂ ਨੂੰ ਐਕਟ ਦਾ ਵੀ ਪਤਾ ਹੋਣਾ ਚਾਹੀਦਾ ਕਿ ਇਸ ਦੇ ਵਿੱਚ ਜਿਹੜੀ ਹੈ ਇਹ ਲੜਾਈ ਕੋਈ ਇੱਦਾਂ ਨਹੀਂ ਹੈ, ਬਹੁਤ ਜ਼ਰੂਰੀ ਲੜਾਈ ਹੈ ਤੇ ਇਹਦੇ ਵਿੱਚ ਜਿੱਤ ਵੀ ਯਕੀਨੀ ਹੈ।
ਬਿਲਕੁਲ, ਮੈਂ ਆਪ ਜੀ ਨੂੰ ਦੱਸਦਾ, ਕੋਟਪਾ ਐਕਟ ਹੈਗਾ 2003 ਦਾ, ਉਹਦੇ ਵਿੱਚ ਪਬਲਿਕ ਸਪੇਸਿਸ ਲਿਖਿਆ ਹੋਇਆ ਹੈ, ਬਟ ਰਿਲੀਜੀਅਸ ਪਲੇਸਿਸ ਉਹਦੇ ਵਿੱਚ ਡਿਫਾਈਨ ਨਹੀਂ ਹੈ। ਜਨਰਲ ਪਬਲਿਕ ਸਪੇਸਿਸ ਜਿੱਥੇ ਲੋਕੀ ਆਉਂਦੇ ਨੇ, ਉਹਨੂੰ ਪਬਲਿਕ ਸਪੇਸ ਲਿਖਿਆ ਹੋਇਆ ਹੈ। ਬਟ ਉਹਦੇ ਵਿੱਚ ਆਪ ਜੀ ਇਹ ਆਪ ਜੀ ਨੂੰ ਦੱਸਣਾ ਚਾਹੁੰਦਾ, ਅਗਰ ਉਹ ਸੀਗਾ ਤੇ 2017 ਵਿੱਚ ਸਕੂਲ ਦਾ ਕਿਉਂ ਕੀਤਾ ਫਿਰ? ਕਿਉਂਕਿ ਉਹ ਨੈਸੈਸਿਟੀ ਬਣ ਗਈ, ਤਾਂ ਹੀ ਅਸੀਂ ਦਿੱਲੀ ਵਿੱਚ ਇਹ ਮੰਗ ਰੱਖੀ ਹੈ। ਫਿਰ ਉਹਨੂੰ ਪੂਰੀ ਨੇਸ਼ਨ ਵਾਈਡ ਇੰਪਲੀਮੈਂਟ ਕਰਨ ਦੀ ਅਸੀਂ ਗੱਲ ਕਰਾਂਗੇ। ਪਹਿਲੇ ਅਸੀਂ ਦਿੱਲੀ ਵਿੱਚ 100 ਮੀਟਰ ਦੇ ਦਾਇਰੇ ਦੀ ਗੱਲ ਕਰ ਰਹੇ ਹਾਂ ਤੇ ਇਹ ਚੀਜ਼ it is all in law ਤੇ ਸਾਰੀ ਲਾਅ ਦੇ ਇਸ ਮੁਤਾਬਿਕ ਹੈਗੀ ਹੈ। ਜਿਹੜੀ ਆਪ ਜੀ ਨੇ ਗੱਲ ਕੀਤੀ, ਮੈਂ ਬਹੁਤ ਦੇਖ ਕੇ ਹੈਰਾਨ ਸੀਗਾ। ਮੈਂ ਇੱਕ ਵੀਡੀਓ ਵੀ ਪਾਈ ਸੀ, ਆਪ ਜਾ ਕੇ ਵੇਖਣਾ ਫੇਸਬੁੱਕ ਤੇ। ਮੈਂ ਜਿੱਥੇ ਖੜਾ ਸੀਗਾ ਹਨੂੰਮਾਨ ਮੰਦਿਰ ਦੇ ਬਾਹਰ, ਪਿੱਛੇ ਹੀ ਇੱਕ ਬੰਦਾ ਉਹੀ ਦੁਕਾਨ ਤੋਂ ਸਿਗਰਟਾਂ ਫੂਕ ਕੇ ਉਸ ਤੋਂ ਬਾਅਦ ਉਹ ਅੰਦਰ ਜਾ ਰਿਹਾ। ਕੋਈ ਸਕੈਨਿੰਗ ਤੇ ਹੈ ਨਹੀਂ ਇਸ ਚੀਜ਼ ਦੀ ਕਿ ਆਪ ਕਿਵੇਂ ਰੋਕ ਸਕਦੇ ਹੋ। ਤੇ ਇਹ ਚੀਜ਼ ਦਾ ਜਦੋਂ ਹੋ ਹੀ ਇਹ ਚੀਜ਼ ਆਰ ਟੀਮ ਮੇਰੀ, ਸਾਡੀ ਟੀਮ ਨੇ ਇਹ ਚੀਜ਼ ਵੇਖੀ ਹੈ, ਇਹੋ ਜਿਹੀਆਂ ਘਟਨਾਵਾਂ ਉੱਥੇ ਹੁੰਦੀਆਂ ਜਿਹੜੇ ਕਲੋਜ਼ ਪ੍ਰੋਕਸੀਮਿਟੀ ਵਿੱਚ ਦੁਕਾਨ ਹੁੰਦੀ ਹੈ। ਕੋਈ 2 ਕਿਲੋਮੀਟਰ ਤੋਂ ਦੂਰ ਤੋਂ ਲੈ ਕੇ ਇੱਥੇ ਨਹੀਂ ਆਏਗਾ। ਉਹ ਜਿੱਥੇ ਬਿਲਕੁਲ ਨੇੜੇ 'ਚ ਦੁਕਾਨ ਖੁੱਲੀ ਹੋਈ ਹੈ, ਉਹ ਮੇਨ ਜੜ ਹੈ ਤੇ ਅਸੀਂ ਉਹਨੂੰ ਹੀ ਬੰਦ ਕਰਨ ਦੀ ਗੱਲ ਕਰ ਰਹੇ ਹਾਂ। ਤੇ ਅਸੀਂ ਕਹਿੰਦੇ ਹਾਂ, ਅਸੀਂ ਕਿਤੇ ਵਪਾਰ ਦੇ ਖਿਲਾਫ ਨਹੀਂ, ਉਹਨੂੰ 100 ਮੀਟਰ ਤੋਂ ਦਾਇਰੇ ਤੋਂ ਬਾਹਰ ਲੈ ਜਾਓ ਤੇ ਸਾਨੂੰ ਕੋਈ ਪ੍ਰੋਬਲਮ ਨਹੀਂ ਹੈ, ਅਸੀਂ ਜੋ ਮਰਜ਼ੀ ਕਰੋ, ਸਾਨੂੰ ਕੀ ਮਤਲਬ ਹੈ ਉਹਦੇ ਨਾਲ। ਤੇ ਅਸੀਂ ਆਪਣੀ ਗੱਲ ਕਰ ਰਹੇ ਹਾਂ, ਅਸੀਂ ਆਪਣੀ ਨਸ਼ਾ ਮੁਕਤ ਧਾਰਮਿਕ ਖੇਤਰ ਦੀ ਗੱਲ ਕਰ ਰਹੇ ਹਾਂ। ਆਪਣੀ ਖੇਤਰ ਨੂੰ ਪੂਰੀ ਦਿੱਲੀ ਵਿੱਚ ਅਸੀਂ ਧਾਰਮਿਕ ਖੇਤਰ ਨੂੰ ਨਸ਼ਾ ਮੁਕਤ ਕਰ ਦਾਂਗੇ, ਇਹ ਚੀਜ਼ ਦਾ ਮੈਂ ਆਪ ਜੀ ਨੂੰ ਆਸ਼ਵਾਸਨ ਦਿਲਾਨਾ। ਤੇ ਸਾਡੀ ਪੂਰੀ ਟੀਮ ਇਸ ਦੇ ਉੱਤੇ ਪੂਰੀ ਤਕੜੇ ਹੋ ਕੇ ਅਸੀਂ ਪੂਰਾ ਚੱਲ ਰਹੇ ਹਾਂ ਤੇ ਇਸੇ ਕਰਵਾ ਕੇ ਆਵਾਂਗੇ।
ਜੀ ਅੱਛਾ, ਕੁਝ ਅਲੋਟਡ ਦੁਕਾਨਾਂ ਨੇ ਔਰ ਕੁਝ ਇਲੀਗਲ ਨੇ, ਹਨਾ? ਇਹਨਾਂ ਦੀ ਆੜ ਦੇ ਵਿੱਚ ਕੁਝ ਹੋਰ ਕੰਮ ਵੀ ਹੋ ਰਹੇ ਨੇ, ਸ਼ਾਇਦ ਤੁਹਾਨੂੰ ਪਤਾ ਹੀ ਹੈਗਾ, ਤੇ ਇਹਨਾਂ ਚੀਜ਼ਾਂ ਨਾਲ ਨਜਿੱਠਣਾ ਵੀ ਬਹੁਤ ਜ਼ਰੂਰੀ ਹੈਗਾ ਅੱਜ ਕੱਲ੍ਹ।
ਬਿਲਕੁਲ ਬਿਲਕੁਲ, ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ, ਸੌਰੀ ਟੂ ਸੇ, ਬਟ ਇਹੋ ਜਿਹੇ ਦਿੱਲੀ 'ਚ ਕਿੰਨੇ ਇਲਾਕੇ ਹੈਗੇ, ਉਹ ਲਿਟਰਲੀ ਕੋਲੰਬੀਆ ਬਣ ਗਏ ਨੇ। ਅਗਰ ਮੈਂ ਕੋਲੰਬੀਆ ਕਹਿੰਦਾ, ਹਰ ਤਰੀਕੇ ਦਾ ਨਸ਼ਾ ਮਿਲ ਰਿਹਾ। ਹੁਣ ਆਪ ਜੀ ਨੂੰ ਅਗਰ ਇਹ ਜਾਣ ਕੇ ਬੜੀ ਹੈਰਾਨੀ ਹੋਏਗੀ, ਇਹੀ ਉਹ ਦੁਕਾਨਾਂ ਨੇ ਜਿਹੜੇ ਰਾਤੀ ਤੁਸੀਂ ਜਾਓ, ਇਹੀ ਉਹ ਖੋਖਿਆਂ ਤੇ ਤੁਹਾਨੂੰ ਇਹ ਗੁਟਕੇ ਸਿਗਰਟਾਂ ਦੇ ਨਾਲ ਨਾਲ ਤੁਹਾਨੂੰ ਅਫੀਮ ਵੀ ਮਿਲੇਗੀ, ਤੁਹਾਨੂੰ ਗਾਂਜੇ ਵੀ ਮਿਲਣਗੇ, ਤੁਹਾਨੂੰ ਕੋਕੇਨ ਵੀ ਮਿਲੇਗੀ, ਤੁਹਾਨੂੰ ਹੋਰ ਕੋਈ ਨਸ਼ੇ ਰਹਿ ਗਏ ਉਹ ਵੀ ਮਿਲਣਗੇ। ਤੇ ਮੈਨੂੰ ਦੱਸੋ, ਹੋਰ ਕੋਈ ਸ਼ਾਪ ਤੇ ਖੁੱਲੀਆਂ ਨਹੀਂ ਨੇ, ਇਹੀ ਇੱਥੋਂ ਹੀ ਮਿਲਦਾ। ਤੇ ਇਹੀ ਚੀਜ਼ ਜੜ ਬਣਦੀ ਜਾ ਰਹੀ ਹੈ। ਸਾਡੇ ਜਿੰਨੀ ਨੌਜਵਾਨ ਪੀੜ੍ਹੀ ਹੈ, ਉਹ ਸਾਰੀ ਇਸ ਸਾਰੀ ਚੀਜ਼ਾਂ ਨਾਲ ਬਹੁਤ ਪ੍ਰਭਾਵਿਤ ਹੈਗੀ ਹੈ। ਤੇ ਸਾਡੇ ਜਿਹੜੇ ਬੱਚੇ ਹੈਗੇ, ਛੋਟੇ ਛੋਟੇ ਬੱਚੇ, ਜਦੋਂ ਸਾਡੇ ਹੀ ਘਰ ਦੇ ਲੋਕੀ ਇਹੋ ਜਿਹੀਆਂ ਚੀਜ਼ਾਂ 'ਚ ਪੈਣਗੇ ਤੇ ਕਿੱਥੇ ਕੀ ਉਹਨਾਂ ਦੇ ਪ੍ਰਭਾਵ ਪਏਗਾ? ਤੇ ਆਪ ਜੀ ਨੂੰ ਮੈਂ ਦੱਸਾਂ ਕਿ these are the only shops, ਇਹੀ ਜੜ ਹੈਗੀਆਂ ਨੇ, ਇਲੀਗਲ ਸ਼ਾਪਸ ਵੀ ਤੇ ਲੀਗਲ ਸ਼ਾਪਸ ਵੀ, ਜਿਹੜੀ ਇਹ ਚੀਜ਼ਾਂ ਦਾ ਕੰਮ ਕਰਦੀਆਂ ਨੇ। ਤੇ ਜਿਹੜੀ ਕਨਫੈਕਸ਼ਨਰੀ ਸ਼ਾਪਸ ਇਹ ਚੀਜ਼ਾਂ 'ਚ ਰੱਖਦੀਆਂ ਨੇ ਤੇ ਲੋਕਲ ਕਿਰਿਆਨਾ ਸ਼ਾਪ ਦੇ ਵਿੱਚ ਵੀ ਇਹ ਰੱਖਣਾ, ਇਹ ਵੀ ਇਲੀਗਲ ਹੈਗਾ। ਉਹਨਾਂ ਨੂੰ ਲਾਇਸੈਂਸ ਇਸ ਚੀਜ਼ ਦਾ ਨਹੀਂ ਮਿਲਿਆ ਤੇ ਇਹ ਚੀਜ਼ ਆਵੇਗਾ, ਉਹਦੇ ਲਈ ਸਾਨੂੰ ਲੋਕਾਂ ਦਾ ਸਮਰਥਨ ਮਿਲ ਰਿਹਾ।
ਇਹ ਵੀ ਇੱਕ ਬਹੁਤ ਵੱਡਾ ਪੁਆਇੰਟ ਆ, ਤੁਸੀਂ ਸਹੀ ਕਿਹਾ, ਮੇਰੇ ਦਿਮਾਗ 'ਚ ਲਿਆਈ ਗੱਲ ਵੀ ਜਿੱਦਾਂ ਅਸੀਂ ਵੀ ਆਮ ਰਾਸ਼ਨ ਜਾਂ ਕੋਈ ਘਰ ਦਾ ਸੌਦਾ ਲੈਣ ਜਾਂਦੇ ਆ ਤਾਂ ਜਿਸ ਤਰ੍ਹਾਂ ਅੱਜ ਕੱਲ੍ਹ ਹੁੰਦਾ ਸੀ, ਅਸੀਂ ਦੁਕਾਨ 'ਚ ਐਂਟਰ ਕਰਦੇ ਸੀ ਤਾਂ ਕੁਰਕੁਰੇ ਚਿਪਸ ਦੇ ਪੈਕਟ ਟੰਗੇ ਹੁੰਦੇ ਸੀ। ਅੱਜ ਕੱਲ੍ਹ ਹਰ ਇੱਕ ਕੰਪਨੀਆਂ ਅਲੱਗ-ਅਲੱਗ ਆ ਗਈਆਂ ਨੇ ਗੁਟਕੇ ਦੀਆਂ ਤੇ ਇਸ ਤਰੀਕੇ ਦੀ ਬ੍ਰਾਂਡਿੰਗ ਕੀਤੀ ਹੁੰਦੀ ਹੈ।
ਆ ਬਾਈ ਜੀ, ਇਹ ਦੇਖੋ, ਅਸੀਂ ਸੌਦਾ ਲੈਣ ਜਾ ਰਹੇ ਹਾਂ, ਆਪਣੇ ਘਰ ਦਾ ਕੁਝ ਰਾਸ਼ਨ ਦਾ ਸਮਾਨ ਲੈ ਕੇ ਜਾਂਦੇ ਹਾਂ, ਹੁਣ ਇਹ ਗੁਟਕੇ ਟੰਗੇ ਹੋਏ ਆ। ਆਪ ਜੀ ਨੂੰ ਮੈਂ ਇੱਕ ਗੱਲ ਦੱਸਣਾ ਚਾਹੁੰਦਾ, it is not allowed, but ਇਹ ਚੀਜ਼ ਦਾ ਜਿਹੜੀ ਅਵੇਅਰਨੈਸ ਹੈ ਉਹ ਲੋਕਾਂ ਨੂੰ ਲਿਆਉਣ ਦੀ ਲੋੜ ਹੈ। ਲੋਕ ਜਿਹੜੀ ਲੋਕੈਲਿਟੀ ਦੇ ਵਿੱਚ ਇਹੋ ਜਿਹੀਆਂ ਸ਼ਾਪਸ ਹੈਗੀਆਂ ਨੇ, ਉਹਨਾਂ ਨੂੰ ਇਹ ਚੀਜ਼ ਦੇ ਅਪੋਜ਼ ਕਰਨਾ ਚਾਹੀਦਾ। ਉਹਦੇ ਕੋਲ ਇਹ ਚੀਜ਼ ਲਾਇਸੈਂਸ ਨਹੀਂ ਹੈ, ਅਗਰ ਉਹ ਅਪੋਜ਼ ਕਰਨਗੇ ਉਹਦਾ ਲਾਇਸੈਂਸ ਵੀ ਚਲਾ ਜਾਏਗਾ। ਤੇ ਲੋਕਾਂ ਨੂੰ ਕਰਨਾ ਚਾਹੀਦਾ। ਜਿਹੜੇ ਮੈਂ ਆਪ ਜੀ ਨੂੰ ਪ੍ਰੋਮਿਸ ਕਰਦਾ, ਜੋ ਜੋ ਬੰਦੇ ਮੈਨੂੰ, ਜਿਵੇਂ ਹੁਣੇ ਗੀਤਾ ਕਲੋਨੀ ਤੋਂ ਸਾਨੂੰ ਮੈਸੇਜ ਆਇਆ, ਅਸੀਂ ਉਹਨੂੰ ਅਪਰੋਚ ਕੀਤਾ, ਹੁਣ ਉਹਨੇ ਹਟਾਤਾ। ਗੀਤਾ ਕਲੋਨੀ ਗੁਰਦੁਆਰੇ ਦੇ ਬਿਲਕੁਲ ਨਾਲ ਸੀਗਾ, ਵੀਡੀਓ ਆਪ ਜੀ ਨੇ ਮੇਰੇ ਫੇਸਬੁੱਕ ਤੇ ਵੇਖ ਸਕਦੇ ਹੋ। ਅਸੀਂ ਉਹ ਚੀਜ਼ ਨੂੰ ਬੰਦ ਕਰਾਇਆ। ਹੁਣ ਜਿਹੜੀ ਕਨਫੈਕਸ਼ਨਰੀ ਸ਼ਾਪ 'ਚ ਚੱਲ ਰਿਹਾ ਸੀ, ਹੁਣ ਜਿਵੇਂ ਜਿਵੇਂ ਅਗਰ ਕੋਈ ਲੋਕੀ ਸਾਨੂੰ ਗੱਲ ਕਰਦੇ ਨੇ ਕਿ ਭਾਈ ਇਹ ਚੱਲਦਾ, ਅਸੀਂ ਆਪਣੀ ਪੂਰੀ ਕੋਸ਼ਿਸ਼ ਕਰਾਂਗੇ। ਬਟ ਮੈਂ ਇਹ ਕਹਿਣਾ, ਆਪ ਆਪਣੇ ਆਪ ਵੀ ਇਹ ਚੀਜ਼ ਕਰ ਸਕਦੇ ਹੋ। ਆਪਣੇ ਲੋਕਲ ਜਿਹੜੇ ਸ਼ਾਪਸ ਹੈਗੇ ਆ, ਅਗਰ ਸਾਰੇ ਦੋ ਜਿਹੜੇ ਟੀਮ RW ਦੀ ਇਕੱਠੀ ਹੋ ਕੇ ਜਾਏਗੀ ਤਾਂ ਉਹ ਚੀਜ਼ ਨੂੰ ਉਹਨੂੰ ਹਟਾਉਣਾ ਪਏਗਾ। It is their right ਜੀ।
ਜੀ, ਧੰਨਵਾਦ ਸਰ ਸਾਡੇ ਨਾਲ ਗੱਲਬਾਤ ਕਰਨ ਲਈ। ਸੋ ਇਸ ਅਰਸ਼ਪ੍ਰੀਤ ਸਿੰਘ ਜੀ, ਜਿਨ੍ਹਾਂ ਨੇ ਕਾਫੀ ਵੱਡੀ ਮੁਹਿੰਮ ਦੀ ਜਿਹੜੀ ਹੈ ਉਹ ਸ਼ੁਰੂਆਤ ਕੀਤੀ ਹੈ ਤੇ ਇਸੇ ਬਾਬਤ ਲੋਕ ਜਿਹੜੇ ਇਹਨਾਂ ਨਾਲ ਜੁੜਨਾ ਸ਼ੁਰੂ ਹੋ ਗਏ ਨੇ ਔਰ ਇਹ ਇਸ ਤਰੀਕੇ ਦੀ ਲੜਾਈ ਹੈ ਕਿ ਨੌਜਵਾਨ ਪੀੜ੍ਹੀ, ਆਉਣ ਵਾਲੀ ਪਨੀਰੀ ਜਿਹੜੀ ਆ, ਉਹਨਾਂ ਨੂੰ ਸੇਧ ਮਿਲੇਗੀ। ਤੇ ਇਸੇ ਤਰੀਕੇ ਨਾਲ ਇਹਨਾਂ ਨੇ ਗੱਲ ਕੀਤੀ ਕਿ ਹੁਣ ਲੋਕ ਜਿਹੜੇ ਨੇ, ਇਹ ਸਮਰਥਨ ਪੱਤਰ ਜੋ ਸੀਐਮ ਸਾਹਿਬ ਨੂੰ ਸੌਂਪਿਆ ਜਾਣਾ, ਉਹਦੇ ਨਾਲ ਕਾਫੀ ਲੋਕ ਜਿਹੜੇ ਆ ਜੁੜਨਾ ਸ਼ੁਰੂ ਹੋ ਗਏ ਨੇ, ਫਾਰਮ ਭਰ ਰਹੇ ਨੇ, ਇਹਨਾਂ ਦਾ ਸਮਰਥਨ ਵੀ ਕਰ ਰਹੇ ਨੇ। ਹਰ ਇਲਾਕੇ ਤੋਂ ਉਹਨਾਂ ਨੂੰ ਕਾਲਸ ਆਉਂਦੇ ਨੇ, ਇਹਨਾਂ ਨੂੰ ਬੁਲਾਇਆ ਵੀ ਜਾਂਦਾ ਤੇ ਹਰ ਇੱਕ ਚੀਜ਼ ਕਲੋਜ਼ ਬਾਈ ਕਲੋਜ਼ ਸਮਝਾਈ ਵੀ ਜਾਂਦੀ ਹੈ ਇਹਨਾਂ ਵੱਲੋਂ ਲੋਕਾਂ ਨੂੰ ਕਿ ਇਸ ਤਰੀਕੇ ਦੇ ਕੰਮ ਜਿਹੜੇ ਆ ਨਹੀਂ ਹੋਣੇ ਚਾਹੀਦੇ, ਧਾਰਮਿਕ ਸਥਾਨਾਂ ਦੇ ਬਾਹਰ ਇਸ ਤਰੀਕੇ ਦੀ ਵਿਕਰੀ ਤੇ ਜਿਹੜੀ ਆ ਪੂਰੇ ਤਰੀਕੇ ਨਾਲ ਰੋਕ ਲੱਗਣੀ ਚਾਹੀਦੀ ਹੈ। ਦਿੱਲੀ ਤੋਂ D5 channel Punjabi ਦੇ ਲਈ ਦਵਿੰਦਰ ਸਿੰਘ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।